ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਕੌਮ ਇਕੱਤਰ ਹੋਈ ਆ, ਪਰ ਸਾਡੇ ਇਤਿਹਾਸ ਦੇ ਵਿੱਚ ਇੱਕ ਉਹ ਵੀ ਸਮਾਂ ਆਇਆ ਜਦੋਂ ਇਸ ਤਖਤ ਦੇ ਉੱਤੇ ਇੱਕ ਵੀ ਸਿੱਖ ਇਕੱਠਾ ਨਹੀਂ ਹੋਣ ਦਿੰਦਾ ਦੁਸ਼ਮਣ। ਸਾਡੇ ਇਤਿਹਾਸ ਦੇ ਵਿੱਚ ਉਹ ਵੀ ਸਮਾਂ ਆਇਆ ਜਿੱਦਣ ਇਹ ਕਿਲ੍ਹਾ, ਇਹ ਤਖਤ ਸਾਡੇ ਗੁਰੂ ਨੇ ਛੱਡਿਆ ਤੇ ਮਾਛੀਵਾੜੇ ਦੇ ਜੰਗਲਾਂ ਨੂੰ ਚਾਲੇ ਪਾਏ। ਸਾਡੀ ਕੌਮ ਤੇ ਉਹ ਵੀ ਦਿਨ ਆਏ ਜਿੱਦਣ ਦੁਸ਼ਮਣ ਨੇ ਸਾਰੇ ਸਿੱਖਾਂ ਨੂੰ ਇੱਥੋਂ ਜਾਣ ਲਈ ਮਜਬੂਰ ਕਰਤਾ ਤੇ ਇਸ ਤਖਤ ਦੇ ਉੱਤੇ ਖੁਦ ਜਿਹੜਾ ਆ ਚੜ੍ਹ ਕੇ ਬਹਿ ਗਿਆ। ਪਰ ਉਦੋਂ ਇਤਿਹਾਸ ਦੇ ਵਿੱਚ ਕੀ ਹੋਇਆ ਕਿ ਜਦੋਂ ਸਿੱਖਾਂ ਦੇ ਕੋਲੋਂ ਉਹਨਾਂ ਦੇ ਤਖਤ ਖੋਹ ਲਏ ਗਏ ਤੇ ਸਿੱਖਾਂ ਨੇ ਪੂਰੀ ਸਦੀ ਸੰਘਰਸ਼ ਕੀਤਾ ਤੇ ਇਕੱਲੇ ਤਖਤ ਹੀ ਵਾਪਸ ਨਹੀਂ ਲਏ, ਉਹਨਾਂ ਅਨੰਦਪੁਰ ਸਾਹਿਬ ਦਾ ਤਖਤ ਤੇ ਵਾਪਸ ਲਿਆ ਹੀ ਲਿਆ, ਕੇਸਗੜ੍ਹ ਸਾਹਿਬ ਤੇ ਵਾਪਸ ਲਿਆ ਹੀ ਲਿਆ, ਪਰ ਉਦੋਂ ਤੱਕ ਆਪਣੇ ਘਰਾਂ 'ਚ ਨਹੀਂ ਵੜੇ ਜਦੋਂ ਤੱਕ ਲਾਹੌਰ ਦਾ ਤਖਤ ਵੀ ਆਪਣੇ ਪੈਰਾਂ 'ਚ ਨਹੀਂ ਕਰ ਲਿਆ। ਅੱਜ ਸਾਡੇ ਕੋਲ ਕੀ ਆ? ਅੱਜ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਤਖਤ ਸਾਡੇ ਕੋਲ ਨੇ। ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ, ਕਿੰਨੇ ਕੁ ਤਖਤ ਸਾਡੇ ਕੋਲ ਰਹਿ ਗਏ ਨੇ ਸਾਨੂੰ ਪਤਾ ਆ। ਇੱਥੇ ਜਥੇਦਾਰਾਂ ਦੀ ਨਿਯੁਕਤੀ ਇਹਨਾਂ ਤਖਤਾਂ ਦੇ ਉੱਤੇ ਕਿਵੇਂ ਹੁੰਦੀ ਹੈ, ਕਿਵੇਂ ਲਾਏ ਜਾਂਦੇ, ਅੱਜ ਕੌਮ ਸਾਰੀ ਨੂੰ ਪਤਾ ਲੱਗ ਗਿਆ। ਵਾਰ-ਵਾਰ ਝੂਠ ਬੋਲਣ ਦੀ ਆਦਤ ਪਾ ਚੁੱਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਉਹਦੀ ਲੀਡਰਸ਼ਿਪ ਵਾਰ-ਵਾਰ ਇਹ ਝੂਠ ਬੋਲਦੀ ਰਹੀ ਕਿ ਜੀ ਜਥੇਦਾਰਾਂ ਦੀ ਨਿਯੁਕਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਾਦਲ ਪਰਿਵਾਰ ਨੇ ਕਦੀ ਦਖਲਅੰਦਾਜ਼ੀ ਨਹੀਂ ਕੀਤੀ। ਬੋਲਦੇ ਰਹੇ। ਅੱਜ ਇਹਨਾਂ ਦਾ ਹੀ ਲੀਡਰ ਪਰਮਜੀਤ ਸਿੰਘ ਸਰਨਾ, ਉਹਦੀ ਇੱਕ ਇੰਟਰਵਿਊ ਆ YouTube ਦੇ ਉੱਤੇ ਪਬਲਿਕ ਦੇ ਵਿੱਚ, ਉੱਥੇ ਉਹ ਇੱਕ ਗੱਲ ਜਾਣੇ ਅਣਜਾਣੇ ਦੇ ਵਿੱਚ ਕਬੂਲ ਕਰ ਗਿਆ। ਉਹ ਕਹਿੰਦੇ ਕਿ ਜਿੱਦਣ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਰਜਕਾਰੀ ਜਥੇਦਾਰੀ ਤੋਂ ਲਾਹੁਣਾ ਸੀ ਤੇ ਆਂਦੇ ਮੈਂ ਸੁਖਬੀਰ ਬਾਦਲ ਨੂੰ ਕਿਹਾ ਵੀ ਜੇ ਲਾਹੁਣ ਹੀ ਲੱਗੇ ਹੋ ਤੇ ਇਹਨੂੰ ਦੂਸਰੇ ਤਖਤ ਤੋਂ ਵੀ ਲਾਹ ਦਿਓ। ਮੰਨ ਗਿਆ ਨਾ? ਉਹਨੇ ਇਹ ਨਹੀਂ ਕਿਹਾ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ, ਉਹਨੇ ਇਹ ਨਹੀਂ ਕਿਹਾ ਕਿ ਮੈਂ ਉਹਦੀ ਐਗਜ਼ੈਕਟਿਵ ਨੂੰ ਅਪੀਲ ਕੀਤੀ ਕਿ ਭਾਈ ਇਹਨੂੰ ਦੂਸਰੇ ਤਖਤ ਤੋਂ ਵੀ ਲਾਹ ਦਿਓ। ਉਹਨੇ ਸਾਫ਼ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਜੇ ਇਹਨੂੰ ਲਾਹੁਣ ਲੱਗੇ ਹੋ ਤੇ ਇਹਨੂੰ ਦੂਸਰੇ ਤਖਤ ਤੋਂ ਵੀ ਲਾਹ ਦਿਓ। ਇਹਦਾ ਮਤਲਬ ਅੱਜ ਤੁਸੀਂ ਪਬਲਿਕ ਦੇ ਵਿੱਚ ਕਬੂਲ ਕਰ ਚੁੱਕੇ ਹੋ ਕਿ ਤੁਹਾਡੀ ਪੂਰੀ ਤਰ੍ਹਾਂ ਦੇ ਨਾਲ ਦਖਲਅੰਦਾਜ਼ੀ ਸੀ ਤੇ ਹੈ।
ਪਰ ਬਤੌਰ ਕੌਮ ਸਾਡਾ ਫਰਜ਼ ਕੀ ਬਣਦਾ ਆ? ਅੱਜ ਜਦੋਂ ਇਹਦੇ ਉੱਤੇ ਸਿੱਧੇ ਜਾਂ ਅਸਿੱਧੇ ਰੂਪਾਂ ਦੇ ਵਿੱਚ ਸਰਕਾਰ ਨੇ ਸਾਡੇ ਤਖਤਾਂ ਤੇ ਕਬਜ਼ੇ ਕਰ ਲਏ ਨੇ, ਤੇ ਬਤੌਰ ਖਾਲਸਾ ਹੁੰਦੇ ਹੋਏ, ਬਤੌਰ ਸਿੱਖ ਹੁੰਦੇ ਹੋਏ, ਸਾਡਾ ਇਤਿਹਾਸ ਦੇ ਵਿੱਚੋਂ ਸਬਕ ਲੈ ਕੇ ਇਹ ਫਰਜ਼ ਬਣਦਾ ਆ ਵੀ ਜਿੱਥੇ ਅਸੀਂ ਇਹਨਾਂ ਤਖਤਾਂ ਨੂੰ ਦੁਬਾਰਾ ਫੇਰ ਸਿੱਖ ਕੌਮ ਦੇ ਹੱਥਾਂ 'ਚ ਲਿਆਉਣਾ ਆ, ਦੁਬਾਰਾ ਫੇਰ ਸਿੱਖ ਕੌਮ ਨੇ ਇਹਨਾਂ ਤਖਤਾਂ ਤੋਂ ਅਗਵਾਈ ਲੈਣੀ ਆ, ਉਹਦੇ ਨਾਲ ਨਾਲ ਸਾਡਾ ਸੰਘਰਸ਼ ਉਦੋਂ ਤੱਕ ਨਹੀਂ ਰੁਕਣਾ ਚਾਹੀਦਾ ਜਦੋਂ ਤੱਕ ਸਾਡਾ ਆਪਣਾ ਕੌਮੀ ਘਰ ਖਾਲਿਸਤਾਨ ਵੀ ਨਹੀਂ ਬਣ ਜਾਂਦਾ। ਇਹ ਇਕੱਲਾ ਇੰਨੇ ਨਾਲ ਗੱਲ ਨਹੀਂ ਬਣਨੀ ਵੀ 18ਵੀਂ ਸਦੀ ਦੇ ਸਿੰਘਾਂ ਦੇ ਸੋਹਲੇ ਗਾ ਲਏ ਤੇ ਘਰਾਂ ਨੂੰ ਚਲ ਗਏ। ਸਾਡੇ ਪ੍ਰਚਾਰਕਾਂ ਨੇ, ਸਾਡੇ ਢਾਡੀਆਂ ਨੇ 18ਵੀਂ ਸਦੀ ਦੇ ਸਿੰਘਾਂ ਦੀਆਂ ਵਾਰਾਂ ਗਾਈਆਂ, ਸੰਗਤਾਂ ਨੂੰ ਸੁਣਾਈਆਂ, ਭੇਟਾ ਚੁੱਕੀ ਤੇ ਘਰਾਂ ਨੂੰ ਚਲ ਗਏ। ਨਹੀਂ, ਜੋ ਉਹਨਾਂ ਸਿੰਘਾਂ ਨੇ ਕੀਤਾ ਸੀ, ਸਾਨੂੰ ਉਹ ਕਰਨਾ ਪਏਗਾ। ਅੱਜ ਸਮਾਂ ਆ ਗਿਆ ਆ ਕਿ ਜਿਹੜੇ ਲੋਕ ਇਹਨਾਂ ਤਖਤਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਨੇ ਲੰਮੇ ਸਮੇਂ ਤੋਂ, ਉਹਨਾਂ ਨੂੰ ਇਹਨਾਂ ਤਖਤਾਂ ਤੋਂ ਹਟਾਇਆ ਜਾਵੇ। ਬੇਸ਼ੱਕ ਇਹ ਲੜਾਈ ਕਈ ਵਾਰੀ ਸਾਨੂੰ ਭਰਾ ਮਾਰੂ ਜੰਗ ਲੱਗਦੀ ਆ। ਸਾਡੇ ਕਈ ਵਾਰੀ ਸੱਜਣ ਮਿੱਤਰ ਕਹਿਣ ਲੱਗ ਪੈਂਦੇ ਨੇ ਵੀ ਤੁਸੀਂ ਇਹਨਾਂ ਨਾਲ ਨਾ ਲੜਿਓ, ਇਹ ਵੀ ਸਾਡੇ ਭਰਾ ਹੀ ਨੇ। ਤੇ ਕਿਹੋ ਜਿਹੇ ਭਰਾ ਨੇ ਜਿਹੜੇ ਦੂਸਰੇ ਭਰਾਵਾਂ ਦੀਆਂ ਪੱਗਾਂ ਲਾਹੁਣ ਤੱਕ ਜਾਂਦੇ ਆ, ਕੱਲਾ ਲਾਹੁਣ ਤੱਕ ਹੀ ਨਹੀਂ ਜਾਂਦੇ, ਲਾਹੀਆਂ ਨੇ ਇਹਨਾਂ ਨੇ। ਤੇ ਇਹੋ ਜਿਹੇ ਭਰਾਵਾਂ ਨੂੰ ਅਸੀਂ ਆਪਣੇ ਮੋਢਿਆਂ ਤੇ ਬਹਾਲ ਕੇ ਕਰੀਏ ਵੀ ਕੀ? ਕੀ ਸਾਰੀ ਜ਼ਿੰਮੇਵਾਰੀ ਇਹਨਾਂ ਭਰਾਵਾਂ ਤੇ ਰਹਿ ਗਈ ਆ ਕੌਮ ਦੀ ਜਿਹੜੇ ਇਸ ਸਟੇਜ ਤੇ ਬੈਠੇ ਨੇ? ਜਿਹੜੇ ਤਖਤਾਂ ਤੇ ਬਹਿ ਕੇ ਪ੍ਰਬੰਧ ਕਰਦੇ ਨੇ, ਉਹਨਾਂ ਭਰਾਵਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਆ? ਤੇ ਜੇ ਉਹ ਸਿਆਣੇ ਭਰਾ ਨੇ, ਉਹਨਾਂ ਨੂੰ ਆਪ ਹੀ ਇਹਨਾਂ ਤਖਤਾਂ ਦਾ ਪ੍ਰਬੰਧ ਛੱਡ ਦੇਣਾ ਚਾਹੀਦਾ ਆ ਤੇ ਸਿਆਣੇ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਇਹਨਾਂ ਤਖਤਾਂ ਦੀਆਂ ਕਮੇਟੀਆਂ ਨੂੰ ਪਾਉਣ ਦੇ ਯਤਨ ਕਰਨੇ ਚਾਹੀਦੇ ਨੇ। ਜਦੋਂ ਤੱਕ ਇਹੋ ਜਿਹਾ ਕੰਮ ਨਾ ਹੋਇਆ, ਇਹੋ ਜਿਹੇ ਗੈਰ ਸਿਧਾਂਤਕ ਫੈਸਲੇ ਵਾਰ-ਵਾਰ ਇਹਨਾਂ ਤਖਤਾਂ ਤੋਂ ਆਉਂਦੇ ਰਹਿਣੇ ਨੇ। ਸੋ ਸਾਨੂੰ ਹੰਭਲਾ ਮਾਰਨਾ ਪੈਣਾ ਆ। ਜਿਹੜੀ ਮੈਂ ਇਤਿਹਾਸ ਦੇ ਵਿੱਚੋਂ ਤੁਹਾਡੇ ਨਾਲ ਸਿਰਫ ਇੱਕ ਘਟਨਾ ਸਾਂਝੀ ਕੀਤੀ ਸੀ, ਉਹਨੂੰ ਦਿਲ 'ਚ ਵਸਾ ਕੇ ਲੈ ਜਾਈਏ ਵੀ ਇਹਨਾਂ ਤਖਤਾਂ ਨੂੰ ਆਜ਼ਾਦ ਕਰਾਉਣ ਦੇ ਨਾਲ ਨਾਲ ਸਾਨੂੰ ਆਪਣੇ ਮੁਲਕ ਦੀ ਸਥਾਪਤੀ ਵੀ ਕਰਨੀ ਪੈਣੀ ਆ। ਜਿਹੜਾ ਅਨੰਦਪੁਰ ਤੋਂ ਲਾਹੌਰ ਦਾ ਸਾਡਾ ਸਫ਼ਰ ਸੀ, ਉਸ ਸਫ਼ਰ ਨੂੰ ਸਾਨੂੰ ਫੇਰ ਦੁਬਾਰਾ ਸ਼ੁਰੂ ਕਰਨਾ ਚਾਹੀਦਾ। ਅੱਜ ਅਸੀਂ ਫੇਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਹਾਂ ਤੇ ਇੱਥੋਂ ਇਹ ਪ੍ਰਣ ਕਰਕੇ ਜਾਈਏ ਕਿ ਸਾਡਾ ਇਹ ਸਫ਼ਰ ਅਨੰਦਪੁਰ ਤੋਂ ਆਰੰਭ ਹੋ ਕੇ ਸਾਡੇ ਅਕਾਲ ਤਖਤ ਸਾਹਿਬ ਤੱਕ ਪਹੁੰਚੇ, ਉਸ ਅਕਾਲ ਤਖਤ ਤੋਂ ਸਾਡਾ ਮੁਲਕ ਚੱਲੇ, ਉਸ ਅਕਾਲ ਤਖਤ ਦੀ ਰਹਿਨੁਮਾਈ ਦੇ ਵਿੱਚ ਕੌਮ ਚੱਲੇ ਔਰ ਸਾਡਾ ਮੁਲਕ ਜਿਹੜਾ ਪੰਜਾਬ ਆ, ਖਾਲਿਸਤਾਨ ਆ, ਸਰਕਾਰੇ ਖਾਲਸਾ ਆ, ਜੋ ਮਰਜ਼ੀ ਕਹਿ ਲਓ, ਉਹ ਬੁਲੰਦੀਆਂ ਛੂਹੇ। ਸੋ ਦੂਸਰੇ ਪਾਸੇ ਸਾਡੀਆਂ ਬਹੁਤ ਸਾਰੀਆਂ ਸੰਪਰਦਾਵਾਂ ਨੇ, ਮੈਂ ਤੇ ਕਈ ਵਾਰੀ ਸ਼ੁਕਰ ਮਨਾਉਂਦਾ ਵੀ ਚਲੋ ਕਿਸੇ ਕਾਰਨ ਵੀ ਬੋਲੇ ਹੋਣ, ਘੱਟੋ ਘੱਟ ਬੋਲੇ ਤੇ ਹੈ ਨਾ ਵੀ ਐਤਕੀ ਗਲਤ ਹੋਇਆ ਕੁਝ। ਪਰ ਜੇ ਬੋਲੇ ਹੋਣ ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਾਂਗੇ ਵੀ ਤੁਸੀਂ ਹੁਣ ਇਮਾਨਦਾਰੀ ਦੇ ਨਾਲ ਅੱਗੇ ਵਧੋਗੇ। ਸਿਰਫ ਇਸ ਕਰਕੇ ਉਸ ਨਿਜ਼ਾਮ ਦਾ ਵਿਰੋਧ ਨਾ ਹੋ ਰਿਹਾ ਹੋਵੇ ਵੀ ਉਹ ਸੰਪਰਦਾਇਕ ਬੰਦਾ ਨਹੀਂਗਾ। ਜੇ ਤੇ ਢਿੱਡਾਂ 'ਚ ਇਹ ਗੱਲਾਂ ਨੇ ਵੀ ਉਹ ਸੰਪਰਦਾਇਕ ਬੰਦਾ ਨਹੀਂਗਾ, ਇਸ ਕਰਕੇ ਅਸੀਂ ਤਖਤ ਤੇ ਨਹੀਂ ਬਹਿਣ ਦੇਣਾ, ਤੇ ਫਿਰ ਸੱਚ ਇਹ ਆ ਕਿ ਜੇ ਤੁਸੀਂ ਇਸ ਮਨਸ਼ਾ ਦੇ ਤਹਿਤ ਨਹੀਂ ਬਹਿਣ ਦੇਣਾ ਤੇ ਫਿਰ ਗੁਰੂ ਨੇ ਤੁਹਾਨੂੰ ਵੀ ਚਰਨਾਂ 'ਚ ਨਹੀਂ ਬਹਿਣ ਦੇਣਾ। ਤੇ ਸਾਡਾ ਸਿੱਖ ਦਾ ਜਿਹੜਾ ਪੂਰੇ ਦਾ ਪੂਰਾ ਜੀਵਨ ਆ, ਉਹ ਗੁਰੂ ਦੇ ਚਰਨਾਂ ਦੇ ਵਿੱਚ ਜਾਣ ਲਈ ਬਣਦਾ ਆ। ਇਹਨਾਂ ਗਿਣਤੀਆਂ ਮਿਣਤੀਆਂ 'ਚ ਨਾ ਪਿਆ ਕਰੀਏ ਵੀ ਇੱਥੇ 500 ਆ, 1000 ਆ, 2000 ਆ ਤੇ ਉਧਰ ਲੱਖਾਂ ਨੇ। ਆਪਣੇ ਇਤਿਹਾਸ ਦੇ ਵਿੱਚੋਂ ਜਿਹੜੀ ਗੱਲ ਆ ਉਹਨੂੰ ਲਈਏ। ਇਤਿਹਾਸ 'ਚ ਬਹੁਤ ਵਾਰ ਵਾਪਰਿਆ ਆ ਕਿ ਸਿੱਖ ਕੌਮ ਥੋੜ੍ਹੀ ਜਿਹੀ ਹੁੰਦੀ, ਦੁਸ਼ਮਣ ਬਹੁਤ ਵੱਡਾ ਹੁੰਦਾ ਸੀ, ਪਰ ਉਹਦੇ ਬਾਵਜੂਦ ਜੇ ਸਿੱਖ ਕੌਮ ਨੇ ਗੁਰੂ ਤੇ ਵਿਸ਼ਵਾਸ ਰੱਖ ਕੇ ਜੰਗ ਲੜੀ ਆ ਤੇ ਗੁਰੂ ਨੇ ਫਤਿਹ ਝੋਲੀ 'ਚ ਪਾਈ ਆ। ਅੱਜ ਵੀ ਮੈਨੂੰ ਲੱਗਦਾ ਸਮਾਂ ਆ ਗਿਆ ਆ ਕਿ ਸਾਨੂੰ ਬੜੀ ਇਮਾਨਦਾਰੀ ਦੇ ਨਾਲ ਗੁਰੂ ਅੱਗੇ ਅਰਦਾਸ ਕਰਕੇ, ਗੁਰੂ ਦਾ ਹੁਕਮਨਾਮਾ ਲੈ ਕੇ ਅੱਗੇ ਕਦਮ ਵਧਾਉਣੇ ਚਾਹੀਦੇ ਨੇ। ਅਸੀਂ ਕਸੂਰ ਦਾ ਨਵਾਬ, ਜਿਹਦੇ ਕੋਲ ਲੱਖਾਂ ਫੌਜਾਂ ਸੀ, ਸਾਡੇ ਕੁਝ ਚੰਦ ਸੌ ਸਿੰਘਾਂ ਨੇ ਜਾ ਕੇ ਢਾਹ ਲਿਆ ਸੀ ਤੇ ਉਹਨਾਂ ਨੂੰ ਰਾਹ 'ਚ ਜਾਂਦਿਆਂ ਕਿਸੇ ਨੇ ਪੁੱਛਿਆ ਸੀ, ਜਦੋਂ ਕਸੂਰ ਜਿੱਤਣ ਚੱਲੇ ਸੀ, ਕਹਿੰਦੇ ਵੀ ਇੰਨੇ ਕੁ ਸਿੰਘ ਲੈ ਕੇ ਕਿੱਧਰ ਚੱਲੇ ਹੋ? ਰਾਹ 'ਚੋਂ ਕਿਸੇ ਨੇ ਪੁੱਛਿਆ ਵੀ ਆਹ 250, 300, 400, 500 ਸਿੰਘ ਲੈ ਕੇ ਕਿੱਥੇ ਚੱਲੇ ਹੋ? ਆਂਦੇ ਜੀ ਕਸੂਰ ਜਿੱਤਣ ਚੱਲੇ ਆ। ਉਹ ਅੱਗਿਓਂ ਜਿਹੜਾ ਪੁੱਛਦਾ ਸੀ ਹੱਸ ਪਿਆ, ਕਹਿੰਦਾ ਉਹ ਤੁਸੀਂ ਕਮਲੇ ਹੋ ਗਏ ਹੋ, ਇੰਨੇ ਕੁ ਬੰਦੇ ਤੇ ਤੁਹਾਨੂੰ ਕਸੂਰ ਦਾ ਪਤਾ ਨਹੀਂ, ਕਿੱਡਾ ਰਾਜਾ, ਕਿੱਡੀਆਂ ਉਹਦੀਆਂ ਫੌਜਾਂ ਨੇ। ਸਿੰਘ ਅੱਗੇ ਉਹ ਕਹਿੰਦੇ, ਉਹ ਸਾਨੂੰ ਇਹ ਨਹੀਂ ਪਤਾ ਵੀ ਉਹਦੀਆਂ ਕਿੰਨੀਆਂ ਫੌਜਾਂ ਨੇ, ਸਾਨੂੰ ਇੰਨਾ ਪਤਾ ਵੀ ਜਿਸ ਸਰਕਾਰ ਦਾ ਹੁਕਮ ਲੈ ਕੇ ਅਸੀਂ ਤੁਰੇ ਆ, ਉਹਨੇ ਹੁਕਮਨਾਮਾ ਸਾਨੂੰ ਫਤਿਹ ਦਾ ਬਖਸ਼ਿਆ ਆ ਤੇ ਇਹ ਫਤਿਹ ਸਾਡੀ ਝੋਲੀ 'ਚ ਪੈਣੀ ਆ। ਤੇ ਉਹ ਸਿੰਘ ਫਿਰ ਕਸੂਰ ਜਿੱਤ ਕੇ ਵਾਪਸ ਆਏ। ਅੱਜ ਵੀ ਜੇ ਅਸੀਂ ਇਹ ਮੰਨ ਕੇ ਚੱਲਾਂਗੇ ਕਿ ਅਸੀਂ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਗੁਰੂ ਤੋਂ ਹੁਕਮ ਲੈ ਕੇ ਕੋਈ ਸੰਘਰਸ਼ ਵਿੱਢੀਏ, ਤੇ ਜੇ ਗੁਰੂ ਹਾਂ ਕਰੇ, ਜੇ ਗੁਰੂ ਸਾਨੂੰ ਥਾਪੜਾ ਦੇਵੇ, ਤੇ ਫਿਰ ਸਾਨੂੰ ਪਹਿਲਾ ਸੰਘਰਸ਼ ਇਹਨਾਂ ਦਾਗੀ ਲੋਕਾਂ ਨੂੰ ਤਖਤਾਂ ਤੋਂ ਲਾਹੁਣ ਦਾ ਕਰਨਾ ਚਾਹੀਦਾ ਆ।
ਸਤਿ ਸ੍ਰੀ ਅਕਾਲ।
ਅੱਜ ਦੇ ਹਾਲਾਤ ਤੇ ਇਹ ਬਣ ਗਏ, ਜਿਨ੍ਹਾਂ ਨੂੰ ਇਹ ਜਥੇਦਾਰ ਬਣਾਉਂਦੇ ਸੀ, ਕਦੀ ਸਮਾਂ ਸੀ ਵੀ ਕੌਮ ਜਥੇਦਾਰ ਚੁਣਦੀ ਸੀ ਤੇ ਪੱਗਾਂ ਦੇ ਢੇਰ ਲੱਗ ਜਾਂਦੇ ਸੀ। ਇਹ ਪਹਿਲੇ ਮੈਨੂੰ ਲੱਗਦਾ ਜਥੇਦਾਰ ਚੁਣੇ ਜਿਹੜੇ ਘਰ ਘਰ ਜਾ ਕੇ ਪੱਗ ਉਗਰਾਹੀ ਕਰਦੇ ਫਿਰਦੇ ਨੇ। ਨਹੀਂ ਹੋ ਰਿਹਾ ਤੇ ਦੱਸੋ। ਜਿਹੜੇ ਪੰਜ ਪਿਆਰੇ, ਮੈਨੂੰ ਤੇ ਉਹਨਾਂ ਦੇ ਚਿਹਰੇ ਵੇਖ ਕੇ ਇੰਜ ਲੱਗਣ ਡਿਆ ਜਿੱਦਾਂ ਅੱਧੀ ਰਾਤ ਅੱਧੀ ਨੀਂਦ ਚੋਂ ਉਠਾ ਲਿਆ ਹੁੰਦਾ ਵੀ ਆਓ ਭਰਾਵੋ, ਤਾਜਪੋਸ਼ੀ ਹੋਣੀ ਜਥੇਦਾਰ ਦੀ। ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਵੀ ਸਾਡਾ ਜਥੇਦਾਰ ਲੱਗਣ ਜਾ ਰਿਹਾ ਕੋਈ।
ਇਹ ਤੇ ਹਾਲਾਤ ਹੋ ਗਏ ਸਾਡੇ ਤਖਤਾਂ ਦੇ। ਸੋ ਕੌਮ ਦੇ ਹਾਲਾਤ ਬਹੁਤ ਨਿੱਘਰਦੇ ਜਾ ਰਹੇ ਨੇ। ਮੈਂ ਸਮੇਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਿਰਫ ਇੱਕ ਹੀ ਟੌਪਿਕ ਤੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਸਾਡੇ ਕਈ ਭਰਾਵਾਂ ਨੂੰ ਇਹ ਲੱਗਦਾ ਆ ਕਿ ਕੱਲੇ ਤਖਤਾਂ ਨੂੰ ਆਜ਼ਾਦ ਕਰਾਉਣ ਦੇ ਨਾਲ ਲੜਾਈ ਪੂਰੀ ਹੋ ਜਾਂਦੀ। ਕਈ ਸਾਡੇ ਭਰਾ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲੀ ਲੜਾਈ ਲੜਨੀ ਆ ਜੀ, ਖਾਲਿਸਤਾਨ ਦੀ ਗੱਲ ਨਹੀਂ ਕਰਨੀ। ਹੈਗੇ ਨੇ ਸਟੇਜਾਂ ਤੋਂ ਕਹਿੰਦੇ ਨੇ ਇਹ ਗੱਲਾਂ, ਤੇ ਸਾਡੀ ਕੌਮ ਕਹਿੰਦੀ ਜੀ ਬੜਾ ਸਿਆਣਾ ਲੀਡਰ ਆ। ਉਹ ਕਾਹਦੀ ਸਿਆਣਪ ਆ ਜੇ ਤੁਸੀਂ ਇਤਿਹਾਸ ਤੋਂ ਟੁੱਟ ਗਏ? ਤੇ ਉਹ ਅਸੀਂ ਸ਼੍ਰੋਮਣੀ ਕਮੇਟੀ ਦੀ ਲੜਾਈ ਵੀ ਲੜਨੀ, ਆਪਣੇ ਤਖਤਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਵੀ ਲੜਨੀ, ਪਰ ਉਹਦੇ ਨਾਲ ਨਾਲ ਅਸੀਂ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੀ ਲੜਾਈ ਵੀ ਲੜਨੀ। ਸੋ ਹਰ ਉਸ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਨੂੰ ਤੁਰਨਾ ਚਾਹੀਦਾ। ਜਿਹੜੀ ਗੱਲ ਪਹਿਲਾਂ ਸਟੇਜ ਤੋਂ ਹੋਈ ਆ, ਮੈਂ ਉਹੀ ਗੱਲ ਕਹਿ ਕੇ ਸਮਾਪਤੀ ਕਰਾਂ। ਉਹਦਾ ਰਾਹ ਜਿਹੜਾ ਮਰਜ਼ੀ ਹੋਵੇ, ਕੋਈ ਵੋਟਾਂ ਲੜਦਾ, ਕੋਈ ਨਹੀਂ ਲੜਦਾ, ਕੋਈ ਕਿਸੇ ਸਿਸਟਮ 'ਚ ਜਾਂਦਾ, ਕਿਸੇ 'ਚ ਨਹੀਂ ਜਾਂਦਾ, ਪਰ ਜੇ ਉਹਦਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਆ ਤੇ ਉਹ ਸਟੇਜਾਂ ਸਾਨੂੰ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਬਲੇਰ ਸਾਹਿਬ ਬੋਲ ਕੇ ਗਏ ਵੀ ਇਹ ਇੱਕੋ ਇੱਕ ਸਟੇਜ ਆ ਜਿੱਥੋਂ ਖਾਲਿਸਤਾਨ ਦੀ ਗੱਲ ਹੁੰਦੀ ਆ। ਗਲੀਆਂ ਨਾਲੀਆਂ ਆਟੇ ਦਾਲ ਚੱਪਲਾਂ ਵੰਡਣ ਦੀ ਗੱਲ ਤੇ ਬਥੇਰੀਆਂ ਸਟੇਜਾਂ ਤੋਂ ਹੁੰਦੀ, ਤੇ ਇਹੀ ਇੱਕੋ ਗੱਲ ਆ ਜਿਹਦੇ ਕਾਰਨ ਸਾਡੇ ਵਰਗੇ ਨੌਜਵਾਨ ਇਹਨਾਂ ਸਟੇਜਾਂ ਵੱਲ ਖਿੱਚੇ ਆਉਂਦੇ ਨੇ। ਅਸੀਂ ਉਹਨਾਂ ਸਟੇਜਾਂ ਵੱਲ ਨਹੀਂ ਜਾਂਦੇ ਜਿਨ੍ਹਾਂ ਦੇ ਸਿਕਿਉਰਿਟੀ ਦੇ ਗੇਟਾਂ ਦੇ ਉੱਤੇ ਤੰਬਾਕੂ ਦੀਆਂ ਪੁੜੀਆਂ ਦੇ ਢੇਰ ਲੱਗੇ ਹੋਣ ਤੇ ਵੜਦਿਆਂ ਸਾਹਮਣੇ ਲਿਖਿਆ ਹੋਵੇ ਜੀ ਸ਼੍ਰੋਮਣੀ ਅਕਾਲੀ ਦਲ। ਹੱਦ ਹੋ ਗਈ ਯਾਰ। ਕਦੀ ਸਮਾਂ ਹੁੰਦਾ ਸੀ ਅਕਾਲੀ ਦਲ ਉਹ ਹੁੰਦਾ ਸੀ ਜਿਹਨੂੰ ਵੇਖ ਕੇ ਦੁਨੀਆ ਆਸ਼ਾਸ਼ ਕਰ ਉੱਠਦੀ ਸੀ, ਤੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਕਾਨਫਰੰਸ ਹੋ ਰਹੀ ਆ, ਤੇ ਜਿੱਥੋਂ ਸਿਕਿਉਰਿਟੀ ਵਾਲੇ ਵੜਨ ਲੱਗਦੇ ਉੱਥੇ ਪਾਨ ਬਹਾਰ, ਤੰਬਾਕੂ ਤੇ ਬੀੜੀਆਂ ਦੇ ਢੇਰ ਲੱਗੇ ਹੋਏ। ਇਹ ਅਕਾਲੀ ਦਲ ਬਣ ਗਿਆ। ਇਹਨੂੰ ਲਾਹੁਣਾ ਪਏਗਾ ਸਾਨੂੰ, ਇਸ ਅਕਾਲੀ ਦਲ ਨੂੰ ਕੜਾਹਿਆਂ 'ਚ ਸਾੜਨਾ ਪਏਗਾ। ਔਰ ਸਾਡੇ ਜਥੇਦਾਰਾਂ ਨੇ ਗਲਤੀਆਂ ਕੀਤੀਆਂ, ਉਹੀ ਜਥੇਦਾਰ ਜਦੋਂ ਉਹਨਾਂ ਦੀਆਂ ਸਟੇਜਾਂ ਤੋਂ ਜਾ ਜਾ ਕੇ ਕਹਿੰਦੇ ਸੀ ਵੀ ਇਸ ਅਕਾਲੀ ਦਲ ਨੂੰ ਬਚਾ ਲਓ, ਉਹ ਭਰਾਵੋ, ਅਕਾਲੀ ਦਲ ਉਹ ਤੋਂ ਬੜਾ ਸਮਾਂ ਪਹਿਲਾਂ ਹੀ ਮਰ ਚੁੱਕਿਆ ਸੀ। ਇਹ ਵਾਲਾ ਹੁਣ ਦਾ ਜਿਹੜਾ ਅਕਾਲੀ ਦਲ ਆ, ਅਸੀਂ ਕਹਿੰਦੇ ਜੀ ਉਹ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਬਣਿਆ, ਤੇ ਦੱਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿੱਥੇ ਬਣਿਆ? ਇਹ ਦਿੱਲੀ ਦੇ ਵਿਹੜੇ 'ਚ ਬਣਿਆ ਜਾ ਕੇ? ਇਹ ਵੀ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਬਣਿਆ ਆ। ਤੇ ਜਿਹੜਾ ਪਹਿਲਾਂ ਬਣਿਆ ਸੀ, ਜਦੋਂ ਉਹਦੀਆਂ ਨਾਕਾਮੀਆਂ ਇੰਨੀਆਂ ਵੱਧ ਗਈਆਂ ਕਿ ਪੰਥ ਨੂੰ ਲੱਗਿਆ ਕਿ ਹੁਣ ਉਹ ਕੌਮ ਦੇ ਰਸਤੇ ਤੇ ਨਹੀਂ ਚੱਲ ਰਿਹਾ, ਤਾਂ ਹੀ ਇਹ ਅਕਾਲੀ ਦਲ ਹੋਂਦ 'ਚ ਆਇਆ। ਤੇ ਜਿਹੜਾ ਮਾਡਲ ਲੇਟੈਸਟ ਹੋਵੇ ਉਹੀ ਅਪਣਾਉਣਾ ਚਾਹੀਦਾ ਆ। ਪੁਰਾਣਿਆਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹਨੂੰ ਹੁਣ ਰੱਦੀ 'ਚ ਸੁੱਟੀਏ ਤੇ ਇਸ ਅਕਾਲੀ ਦਲ ਨੂੰ ਤਗੜਾ ਕਰੀਏ। ਇਸੇ ਬੇਨਤੀ ਦੇ ਨਾਲ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।